ਕਮ ਸੇ ਕਮ ਜਿਹਦੇ ਨਾਂ ਤੇ ਸਾਡਾ ਪੰਜਾਬ ਦਾ ਨਾਂ ਹੈ, ਜਿਹਦੇ ਕਰਕੇ ਸਾਡੀ ਪਹਿਚਾਣ ਹੈ ਪੰਜਾਬ ਦੇ ਪਾਣੀ ਕਰਕੇ, ਉਸ ਪਾਣੀ ਨੂੰ ਬਚਾ ਸਕੀਏ। ਉਹਦੇ ਲਈ ਜਿੰਨਾ ਚਿਰ ਲੋਕ ਨਹੀਂ ਉੱਠਣਗੇ, ਕੱਲਾ ਬੁੱਢਾ ਨਾਲਾ ਨਹੀਂ, ਔਰ ਸੰਘਿਆਂ ਵਾਲੀ ਵੀ ਹੈ। ਬੜੀਆਂ ਸਟ੍ਰੇਨਸ ਨੇ ਪੰਜਾਬ ਦੇ ਵਿੱਚ, ਉਹ ਸਾਰੀਆਂ ਸਹੀ ਕਰਨੀਆਂ। ਹਰ ਇਤਿਹਾਸਕ ਨਦੀ ਨੂੰ ਤੇ ਵੈਸੇ ਦਰਿਆ ਨੂੰ ਸ਼ੁੱਧ ਕਰਨਾ ਹੈ। ਜੋ ਫੈਕਟਰੀਆਂ ਥੱਲੇ ਪਾ ਰਹੀਆਂ, ਉਹਨੂੰ ਬੰਦ ਕਰਨਾ ਹੈ। ਜਿੱਥੇ ਹਰ ਰੋਜ਼ ਕੈਂਸਰ ਵੰਡਿਆ ਜਾ ਰਿਹਾ ਹੋਵੇ, ਕਾਲਾ ਪੀਲੀਆ, ਸਰੋਸਸ, ਕਿੰਨੀਆਂ ਬਿਮਾਰੀਆਂ ਔਰ ਲੋਕ ਤੜਪ ਤੜਪ ਕੇ ਮਰ ਰਹੇ ਹੋਣ, ਤੁਸੀਂ ਉੱਥੇ ਮਜ਼ਾਕ ਕਰ ਰਹੇ ਹੋ। ਇੰਨੀ ਦੂਰ ਜਾ ਕੇ ਵੀ ਉਹ ਪੀੜਤ ਨੇ, ਤੇ ਜਿਹੜੇ ਇੱਥੋਂ ਵਾਲੇ ਨੇ, ਪੰਜਾਬ ਵਾਲੇ ਨੇ, ਉਹ ਕਿੰਨੇ ਪੀੜਤ ਹੋਣਗੇ? 9 ਕਰੋੜ ਲੀਟਰ ਹਰ ਰੋਜ਼ ਪੈ ਰਿਹਾ ਹੈ। ਕਿਉਂ ਪੈ ਰਿਹਾ ਹੈ? ਔਰ ਅਸੀਂ ਇਕੱਲਾ ਉੱਥੋਂ ਤੱਕ ਸੀਮਤ ਨਹੀਂ ਰਹਿਣਾ, ਮੈਂ ਤੁਹਾਨੂੰ ਦੱਸ ਦਿਆਂ, ਅਸੀਂ ਇਹਦੀ ਇੱਕ ਲੋਕ ਲਹਿਰ ਬਣਾਉਣੀ ਚਾਹੁੰਦੇ ਹਾਂ। ਬਹੁਤ ਸਾਰੀਆਂ ਫੈਕਟਰੀਆਂ ਜੋ ਬੋਰ ਕਰਕੇ ਪਾਣੀ ਥੱਲੇ ਪਾ ਰਹੀਆਂ ਨੇ। ਐਂ ਹੀ ਬਹੁਤ ਸਾਰੀਆਂ ਸਾਡੀਆਂ ਜਿਵੇਂ ਹੰਸਲਾ ਨਦੀ ਹੈ, ਜਿਹੜੀ ਠੰਡੇ ਬੁਰਜ ਉਹਦੇ ਥੱਲੇ ਦੀ ਜਾਂਦੀ ਸੀ, ਉਹ ਵੀ ਨਾਲਾ ਬਣ ਗਈ ਹੈ।
Pro Punjab TV ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ। ਕਾਲੇ ਪਾਣੀ ਦਾ ਮੋਰਚਾ ਲੁਧਿਆਣੇ ਦੇ ਵਿੱਚ ਸ਼ੁਰੂ ਕੀਤਾ ਗਿਆ ਸੀ, ਜਿਸ ਤੇ ਕਿਹਾ ਗਿਆ ਸੀਗਾ ਕਿ ਜਿਹੜਾ ਬੁੱਢੇ ਨਾਲੇ ਦਾ ਪਾਣੀ ਦਿਨ ਬ ਦਿਨ ਕਾਲਾ ਹੁੰਦਾ ਜਾ ਰਿਹਾ, ਉਹ ਅੱਗੇ ਜਾ ਕੇ ਲੋਕਾਂ ਨੂੰ ਬਿਮਾਰ ਕਰ ਰਿਹਾ, ਲੋਕਾਂ ਨੂੰ ਭਿਆਨਕ ਬਿਮਾਰੀਆਂ ਕਰ ਰਿਹਾ, ਜਿਹਦੇ ਕਰਕੇ ਜੋ ਵੀ ਜਿਹੜਾ ਫੈਕਟਰੀਆਂ ਦਾ ਜਿਹੜਾ ਵੇਸਟ ਆ ਉਹ ਪਾਣੀ ਦੇ ਵਿੱਚ ਜਾ ਰਿਹਾ, ਜਾਂ ਹੋਰ ਵੀ ਜਿਹੜੀਆਂ ਚੀਜ਼ਾਂ ਨੇ ਪਾਣੀ ਨੂੰ ਗੰਦੀਆਂ ਕਰ ਰਹੀਆਂ, ਉਹਨਾਂ ਨੂੰ ਬੰਦ ਕੀਤਾ ਜਾਵੇ। ਤੇ ਆਵਾਜ਼ ਚੱਕੀ ਸੀਗੀ ਸਾਰਿਆਂ ਨੇ ਮਿਲ ਕੇ, ਤੇ ਸਾਡੇ ਨਾਲ ਸਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਸਾਰਿਆਂ ਵੱਲੋਂ ਮਿਲ ਕੇ ਆਵਾਜ਼ ਚੱਕੀ ਜਾ ਰਹੀ ਹੈ, ਕਾਲੇ ਪਾਣੀ ਦਾ ਮੋਰਚਾ ਲਗਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਮੈਂ ਐਕਸ ਬੁੱਢਾ ਦਰਿਆ ਟਾਸਕ ਫੋਰਸ ਮੈਂਬਰ ਰਿਹਾ। ਮੇਰਾ ਨਾਮ ਕਰਨਲ ਜਸਜੀਤ ਸਿੰਘ ਗਿੱਲ ਹੈ। ਅਸੀਂ ਆਵਾਜ਼ ਇਹ ਚੱਕੀ ਆ ਵੀ ਇਹ ਧਰਮ ਦਾ ਮੁੱਦਾ ਨਹੀਂ, ਇਹ ਕਿਸੇ ਜਾਤ ਦਾ ਮੁੱਦਾ ਨਹੀਂ, ਇਹ ਅਮੀਰ ਦਾ ਮੁੱਦਾ ਨਹੀਂ, ਇਹ ਗਰੀਬ ਦਾ ਮੁੱਦਾ ਨਹੀਂ ਹੈ, ਇਹ ਪਿੰਡ ਦਾ ਮੁੱਦਾ ਨਹੀਂ, ਇਹ ਸ਼ਹਿਰ ਦਾ ਮੁੱਦਾ ਨਹੀਂ ਹੈ। ਇਹ ਹਰ ਇਨਸਾਨ ਦੇ ਪੀਣ ਵਾਲੇ ਪਾਣੀ, ਅੱਛੀ ਸਾਫ਼ ਹਵਾ ਤੇ ਚੰਗੀ ਧਰਤੀ ਜਿਹੜੇ ਚੰਗਾ ਅਨਾਜ ਉੱਗੇ, ਜਿਹੜਾ ਕੈਂਸਰ ਨਾ ਦੇਵੇ, ਉਹਦਾ ਮੁੱਦਾ ਹੈ। ਇਹਦੇ ਤੇ ਸਰਕਾਰ ਨੂੰ ਤਾਂ ਆਵਾਜ਼ ਦੱਬਣ ਦੀ ਜ਼ਰੂਰਤ ਹੀ ਨਹੀਂ, ਗੱਲ ਕਰਨ ਦੀ ਜ਼ਰੂਰਤ ਹੀ ਨਹੀਂ। ਤੇ ਤੁਹਾਨੂੰ ਕਰਨਾ ਕੀ ਚਾਹੀਦਾ? ਤੁਹਾਨੂੰ ਅਸੀਂ ਤਾਂ ਸਰਕਾਰ ਨੂੰ ਇਹ ਕਿਹਾ, ਭਗਵੰਤ ਮਾਨ ਜੀ ਕੋਲੇ ਇਸ ਵੇਲੇ ਬਹੁਤ ਵੱਡਾ ਮੌਕਾ ਹੈ ਕਿ ਉਹ ਪਾਣੀਆਂ ਦੇ ਰਾਖੇ ਬਣ ਸਕਦੇ ਆ। ਉਹ ਇਹ ਦੇਖੋ, ਇਹ ਮੁੱਦਾ ਜਿਹੜਾ ਹੱਲ ਟੇਬਲ ਤੇ ਹੀ ਹੋਣਾ, ਇਹ ਹੋਰ ਜਗ੍ਹਾ ਨਹੀਂ ਹੋਣਾ। ਟੇਬਲ ਤੇ ਮੁੱਦਾ ਹੱਲ ਹੋ ਕੇ ਉੱਥੇ ਜਾਓਗੇ ਤੁਸੀਂ, ਬਾਕੀ ਜਗ੍ਹਾ ਗੱਲ ਕਰੋਗੇ। ਇਹ ਇੰਡਸਟਰੀ ਨੂੰ ਬੁਲਾਓ, ਐਕਟਿਵਿਸਟ ਨੂੰ ਬੁਲਾਓ, ਕਿਉਂ ਇਹ ਜ਼ੀਰੋ ਲਿਕੁਇਡ ਡਿਸਚਾਰਜ ਤੇ ਆ ਜਾਣ, ਪਾਣੀ ਨਾ ਪਾਣ ਬੁੱਢੇ ਦਰਿਆ 'ਚ। ਤੇ ਅਜੇ ਦੇਖੋ, ਤੁਸੀਂ ਦੇਖਿਆ ਹੋਣਾ ਡਾਈਂਗ ਵਾਲੇ ਇਲੈਕਟ੍ਰੋਪਲੇਟਿੰਗ ਕੋਲੇ ਚਲੇ ਗਏ। ਇਲੈਕਟ੍ਰੋਪਲੇਟਿੰਗ ਵਾਲਿਆਂ ਨੂੰ, ਇਹਦਾ ਮਤਲਬ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਉਧਰ ਵੀ ਧਿਆਨ ਦੇਣਾ ਚਾਹੀਦਾ। ਉਹ ਐਸਿਡ ਪਾ ਰਹੇ ਆ, ਇਹ ਰੰਗ ਪਾ ਰਹੇ ਆ। ਤਾਂ ਆਪਾਂ ਨੂੰ ਚਾਹੀਦਾ ਵੀ ਸਾਰੀ ਜਗ੍ਹਾ ਜਿਹੜੇ ਪਾਣੀ ਦੇ ਸਰੋਤ ਹੈ ਕੈਮੀਕਲ, ਉਹ ਬੰਦ ਕੀਤੇ ਜਾਣ। ਅਸੀਂ ਚਾਹੁੰਦੇ ਆ ਵੀ ਸਰਕਾਰ ਇਹਦੇ ਵੱਲ ਧਿਆਨ ਦੇਵੇ ਤੇ ਭਗਵੰਤ ਮਾਨ ਜੀ ਕੋਲੇ ਇਹ ਐਕਟਿਵਿਸਟ, ਇੰਡਸਟਰੀ ਤੇ ਅਧਿਕਾਰੀ ਇਹ ਇਕੱਠੇ ਮਿਲ ਬੈਠਣ ਤੇ ਆਪਣਾ ਹੱਲ ਲੱਭਣ, ਕਿਉਂਕਿ ਹੱਲ ਹਰ ਮੋਰਚੇ ਦਾ ਗੱਲ ਨਾਲ ਹੈ, ਟੇਬਲ ਤੇ ਹੀ ਹੋਣਾ। ਤੇ ਇਹ ਲੋਕਾਂ ਦਾ ਇਹਨਾਂ ਨੂੰ ਆਵਾਜ਼ ਪਤਾ ਲੱਗ ਗਈ ਹੈ। ਭਗਵੰਤ ਮਾਨ ਜੀ ਤਾਂ ਆਪ ਬੋਤਲ ਲੈ ਕੇ ਪਾਰਲੀਮੈਂਟ ਜਾਂਦੇ ਸੀ ਵੀ ਆਹ ਪਾਣੀ ਇੰਨਾ ਮਾੜਾ ਹੈ। ਆਪ ਹੀ ਉਹਨਾਂ ਨੇ ਕਿਹਾ ਮੈਂ ਐਸਾ ਸਾਫ਼ ਕਰ ਦਿਆਂਗਾ, ਮੈਂ ਨਹਾਵਾਂਗਾ ਆ ਕੇ ਬੁੱਢੇ ਦਰਿਆ 'ਚ। ਹਜੇ ਨਹਾਉਣ ਵਾਲਾ ਨਹੀਂ ਹੈ, ਹਜੇ ਉਹਨਾਂ ਦੀ ਚਮੜੀ ਉਧੜ ਸਕਦੀ ਹੈ ਕਿਉਂਕਿ ਪੀਐਚ ਬਹੁਤ ਲੋ ਹੈ, ਐਸਿਡ ਹੈ ਵਿੱਚ। ਤੋ ਇਹ ਕੋਈ ਸਲਾਹ ਨਾ ਦੇਵੇ ਉਹਨਾਂ ਨੂੰ, ਤੇ ਮੈਂ ਆਪਣੇ ਮੋਰਚੇ ਵੱਲੋਂ ਸਲਾਹ ਦੇ ਰਿਹਾ ਕਿ ਇਹਨੂੰ ਸਾਫ਼ ਕਰਾ ਲਈਏ, ਫਿਰ ਤੁਸੀਂ ਜਿਵੇਂ ਮਰਜ਼ੀ ਨਹਾਇਓ ਤੇ ਲੋਕ ਪੰਜਾਬ ਦੇ ਖੁਸ਼ਹਾਲ ਰਹਿਣਗੇ, ਰਾਜਸਥਾਨ ਤੱਕ 2 ਕਰੋੜ ਬੰਦੇ ਖੁਸ਼ ਰਹਿਣਗੇ।
ਜੀ ਜੀ, ਧੰਨਵਾਦ। ਸੋ ਅਮਿਤੋਜ ਮਾਨ ਜੀ ਵੀ ਇੱਥੇ ਪਹੁੰਚੇ ਨੇ, ਅਮਿਤੋਜ ਮਾਨ ਜੀ ਦੇ ਨਾਲ ਗੱਲ ਕਰਦੇ ਆ। ਸਰ, ਕਾਲੇ ਪਾਣੀ ਦਾ ਮੋਰਚਾ ਮੁੱਦਾ ਚੱਕਿਆ ਗਿਆ ਵਾ, ਕਾਫੀ ਲੋਕ ਨੇ ਜਿਹੜੇ ਤੁਹਾਡੇ ਨਾਲ ਖੜੇ ਨੇ ਤੇ ਅਜੇ ਤੱਕ ਇਸ ਦਾ ਕੋਈ ਸਿੱਟਾ ਨਿਕਲ ਕੇ ਨਹੀਂ ਆ ਰਿਹਾ, ਕੀ ਕਹਿਣਾ ਚਾਹੋਗੇ?
ਸਰਕਾਰਾਂ ਦੀ ਬੇਸ਼ਰਮੀ ਹੈ। ਅਸੀਂ 3 ਤਰੀਕ ਨੂੰ ਬੰਦ, 1 ਤਰੀਕ ਨੂੰ ਇੱਥੇ ਬੰਦ ਕਰਨਾ ਸੀਗਾ, ਬੰਨ ਵੀ ਲਾ ਦੇਣਾ ਸੀਗਾ। ਅਸੀਂ ਉਹਦੀ ਰਿਹਰਸਲ ਵੀ ਕਰ ਲਈ ਸੀ। ਆ ਜਿਹੜਾ ਤਾਜਪੁਰ ਰੋਡ ਵਾਲਾ ਹੈ ਤੇ ਫੋਕਲ ਪੁਆਇੰਟ ਵਾਲੇ ਆ, ਦੋ ਸੀਐਸਟੀਪੀ ਨੇ, ਜਿੱਥੋਂ 9 ਕਰੋੜ ਲੀਟਰ ਪਾਣੀ ਹਰ ਰੋਜ਼ ਉਹਦੇ ਵਿੱਚ ਪੈ ਰਿਹਾ ਬੁੱਢੇ ਨਾਲੇ ਦੇ। ਸਭ ਤੋਂ ਵੱਡਾ, ਜਿਵੇਂ ਬੁੱਢਾ ਨਾਲਾ ਪੂਰੇ ਪੰਜਾਬ ਦਾ ਇੱਕ ਸਿੰਬਲ ਬਣਿਆ ਹੋਇਆ ਪੋਲੂਸ਼ਨ ਦਾ, ਇਹ ਜਿਹੜੇ ਸੈਂਟਰ ਨੇ ਦੋ, ਇਹ ਬੁੱਢੇ ਨਾਲੇ ਨੂੰ ਸਭ ਤੋਂ ਜ਼ਿਆਦਾ ਗੰਦਾ ਕਰਨ ਦੇ ਜ਼ਿੰਮੇਦਾਰ ਨੇ। 9 ਕਰੋੜ ਲੀਟਰ, ਸੋਚੋ ਸਹੀ ਕਿੰਨਾ ਪਾਣੀ ਪੈ ਰਿਹਾ। ਇਹਨੂੰ ਬੰਦ ਕਰਨਾ ਸੀਗਾ। ਹੁਣ ਅਸੀਂ ਇਹਨੂੰ ਪੋਸਟਪੋਨ ਕਿਉਂ ਕੀਤਾ ਹੈ? ਕਿਉਂਕਿ ਪੰਜਾਬ ਸਰਕਾਰ ਨੇ ਖੁਦ ਕਹਿਤਾ ਅਸੀਂ ਬੰਦ ਕਰ ਰਹੇ ਹਾਂ। ਆ 3 ਦਿਨ ਪਹਿਲਾਂ ਇਹਨਾਂ ਨੇ, 4 ਦਿਨ ਪਹਿਲਾਂ ਇੱਕ ਆਰਡਰ ਆਇਆ, ਪੰਜਾਬ ਪੋਲਿਊਸ਼ਨ ਬੋਰਡ ਨੇ ਉਹਨੂੰ ਕਹਿਤਾ ਕਿ ਜੀ ਇਹ ਗਲਤ ਹੈ, ਇਹਨੂੰ ਬੰਦ ਕਰੋ, ਔਰ ਜਿੰਨੇ ਇੰਡਸਟਰੀ ਵਾਲੇ ਨੇ ਉਹਨਾਂ ਨੂੰ ਨੋਟਿਸ ਭੇਜਤਾ। ਹੁਣ ਜੇ ਅਸੀਂ ਬੰਦ ਕਰਦੇ, ਇਹਨਾਂ ਨੇ ਕਹਿਣਾ ਸੀ ਅਸੀਂ ਤਾਂ ਆਰਡਰ ਕੱਢ ਚੁੱਕੇ ਹਾਂ, ਤੁਸੀਂ ਪਬਲਿਸਿਟੀ ਲਈ ਕਰ ਰਹੇ ਹੋ। ਤਾਂ ਅਸੀਂ ਕਿਹਾ ਲੈ ਵੀ ਭਾਈ, ਅਸੀਂ ਤਾਂ ਇਹ ਤਿਆਰੀ ਵੀ ਕਰ ਲਈ ਸੀ, ਅਸੀਂ ਤਾਂ ਰਿਹਰਸਲ ਵੀ ਕਰ ਆਏ ਸੀ, ਉਹ ਵੀਡੀਓ ਵੀ ਬਣ ਚੁੱਕੀਆਂ ਨੇ, ਉਹ ਵੀ ਬਾਹਰ ਆ ਜਾਣਗੀਆਂ। ਅਸੀਂ ਨਹੀਂ ਕਰਦੇ, ਹੁਣ ਤੁਸੀਂ ਕਰ ਲਓ। ਤੇ ਜੇ ਤੁਸੀਂ ਫੇਰ ਵੀ ਨਾ ਕੀਤਾ, ਜਿਵੇਂ ਕਿ ਹੋਰ ਬਹੁਤ ਸਾਰੇ ਕੰਮ ਨਹੀਂ ਕਰ ਰਹੇ, ਫੇਰ ਵੀ ਪੈਸੇ ਖਾ ਕੇ ਚੁੱਪ ਰਹੇ, ਤਾਂ ਅਸੀਂ 3 ਦਸੰਬਰ ਨੂੰ ਚਿੱਟੇ ਦਿਨ ਤੁਹਾਨੂੰ ਨਾਲ ਲਿਜਾ ਕੇ ਪੰਜਾਬ ਦੇ ਲੋਕਾਂ ਦੇ ਨਾਲ ਉਹਨੂੰ ਬੰਦ ਕਰ ਦਿਆਂਗੇ ਫਿਰ, ਕਿਉਂਕਿ ਉਹ ਗੈਰ ਕਾਨੂੰਨੀ ਹੈ ਹੀ ਨਹੀਂ। ਗੈਰ ਕਾਨੂੰਨੀ ਉਹ ਚੱਲਣਾ ਹੈ, ਨਾ ਕਿ ਬੰਦ ਹੋਣਾ।
ਜੀ ਸਰ, ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਜੀ ਦੇ ਵੱਲੋਂ ਵੀ ਰਿਪੋਰਟ ਆ ਜਿਹੜੀ ਉਸ ਦੀ ਮੰਗ ਕੀਤੀ ਗਈ ਹੈ ਬੁੱਢੇ ਨਾਲੇ ਨੂੰ ਲੈ ਕੇ, ਉੱਤੇ ਕੀ ਕਹਿਣਾ ਚਾਹੋਗੇ?
ਅੱਛੀ ਗੱਲ ਹੈ, ਗਵਰਨਰ ਨੇ ਜੇ ਪੁੱਛਿਆ ਜਵਾਬ ਦੇਣ ਉਹਨਾਂ ਨੂੰ, ਇੱਕ ਕਨਸਟੀਟਿਊਸ਼ਨਲ ਅਥਾਰਟੀ ਆ ਉਹ, ਉਹਨਾਂ ਨੇ ਪੁੱਛਿਆ ਉਹਦਾ ਜਵਾਬ ਦੇਵੇ, ਕਿਉਂ ਨਹੀਂ ਦੇ ਰਹੇਗੇ ਇਹ? ਪੰਜਾਬ ਦੇ ਚੀਫ ਮਿਨਿਸਟਰ ਨੂੰ ਔਰ ਸਰਕਾਰ ਨੂੰ ਜਵਾਬ ਤਾਂ ਦਿੰਦੇ ਹੀ ਨਹੀਂ ਕਿਸੇ ਨੂੰ। ਜਿਹੜੇ ਲੋਕਾਂ ਨੇ ਇਹਨਾਂ ਨੂੰ ਚੁਣ ਕੇ ਬਹਾਇਆ ਉਹਨਾਂ ਨੂੰ ਜਵਾਬ ਦੇ ਰਹੇ ਨੇ? ਆ ਧਰਾਂਗਾਲਾ ਹੋਵੇ, ਮਾੜੀ ਮੁਸਤਫਾ ਹੋਵੇ, ਫਤਿਹਬਾਦ ਹੋਵੇ, ਹਮੀਰਾ ਪਿੰਡ ਹੋਵੇ, ਕਿੰਨੇ ਪਿੰਡ ਨੇ, ਕਿੰਨੇ ਇਲਾਕੇ ਨੇ ਜੋ ਮਰ ਰਹੇ ਨੇ, ਕਿਸੇ ਨੂੰ ਜਵਾਬ ਦੇ ਰਹੇ ਆ?
ਬੇਸ਼ਰਮੀ ਇਖਤਿਆਰ ਕੀਤੀ ਹੋਈ ਹੈ। ਨੋਟਿਸ ਦੇ ਦਿੰਦੇ ਨੇ, ਫਿਰ ਵੀ ਚੱਲ ਰਿਹਾ। ਮੈਨੂੰ ਦੱਸੋ, ਅਸੀਂ ਕੀ ਕਰਨਾ ਸੀ ਅੱਜ? ਇੱਕ ਪ੍ਰੈਸ ਕਾਨਫਰੰਸ ਹੀ ਕਰਨੀ ਸੀ। ਆ ਛਾਉਣੀ ਬਣਾਤੀ ਚਾਰ ਚੁਫੇਰੇ, ਕਾਹਤੋਂ ਬਣਾਤੀ ਹੈ? ਅਸੀਂ ਕੀ ਕਰਨਾ ਹੈ? ਕੁਝ ਵੀ ਨਹੀਂ। ਅਸੀਂ ਆ ਟਿੱਬੇ ਪੁਲਿਸ ਸਟੇਸ਼ਨ ਦੇ ਵਿੱਚ ਰਿਪੋਰਟ ਕਰਾਈ ਹੈ। ਅਸੀਂ ਕਮਿਸ਼ਨਰ ਆਫ ਪੁਲਿਸ ਨੂੰ ਮਿਲੇ ਆ ਲੁਧਿਆਣੇ ਦੇ ਨੂੰ ਕਿ ਭਾਈ ਆ ਗੈਰ ਕਾਨੂੰਨੀ ਹੈ, ਨੈਸ਼ਨਲ ਪੋਲਿਊਸ਼ਨ ਬੋਰਡ ਕਹਿ ਚੁੱਕਿਆ ਹੈ। ਹੁਣ ਤਾਂ ਪੰਜਾਬ ਸਰਕਾਰ ਵੀ ਕਹਿ ਚੁੱਕੀ, ਪੰਜਾਬ ਪੋਲਿਊਸ਼ਨ ਬੋਰਡ ਵੀ ਕਹਿ ਚੁੱਕਿਆ, ਉਸ ਗੈਰ ਕਾਨੂੰਨੀ ਨੂੰ ਰੋਕਦੇ ਕਿਉਂ ਨਹੀਂ? ਬੇਸ਼ਰਮੀ। ਔਰ ਅਸੀਂ ਇੱਥੇ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਉਹਦੇ ਲਈ ਤੁਸੀਂ ਇੱਥੇ ਰਾਹ ਰੌਣਕਾਂ ਲਾਤੀਆਂ, ਇੱਥੇ ਲਿਆ ਕੇ ਰੈਪਿਡ ਫੋਰਸ ਹੋ ਗਈ, ਪੰਜਾਬ ਪੁਲਿਸ ਆ ਗਈ, ਗੱਡੀਆਂ ਖੜ ਗਈਆਂ ਚਾਰ ਚੁਫੇਰੇ। ਆ ਕੋਈ ਆ ਤਰੀਕਾ ਹੈ? ਡੈਮੋਕ੍ਰੇਸੀ ਹੈ? ਔਰ ਅਸੀਂ ਕਹਿ ਰਹੇ ਹਾਂ ਕਿ ਅਸੀਂ ਸਿਰਫ ਇੱਥੇ ਕਾਲ ਦੇਣੀ ਹੈ ਅਗਲੀ ਔਰ ਦੱਸਣਾ ਹੈ ਪੰਜਾਬ ਦੇ ਲੋਕਾਂ ਨੂੰ ਕਿ ਪੋਸਟਪੋਨ ਕਿਉਂ ਕਰ ਰਹੇ ਆ, ਫਿਰ ਵੀ ਆਹ ਹਾਲ ਹੈ, ਇੰਨੀ ਬੇਸ਼ਰਮੀ।
ਸਰ, ਰਾਜਸਥਾਨ ਦੇ ਗਵਰਨਰ ਵੱਲੋਂ ਵੀ ਆਪਣੇ ਪੰਜਾਬ ਦੇ ਗਵਰਨਰ ਨੂੰ ਜਿਹੜੀ ਇੱਕ ਚਿੱਠੀ ਆ ਉਹ ਲਿਖੀ ਗਈ ਹੈ ਤੇ ਨਾਲ ਉਹਨਾਂ ਨੇ ਸਤਨਾਮ ਸਿੰਘ ਸੰਧੂ ਜਿਹੜੇ ਰਾਜ ਸਭਾ ਮੈਂਬਰ ਨੇ, ਉਹਨਾਂ ਦੇ ਜਿਹੜੇ ਸਵਾਲ ਸੀਗੇ ਬੁੱਢੇ ਦਰਿਆ ਨੂੰ ਲੈ ਕੇ, ਦੂਸ਼ਿਤ ਪਾਣੀ ਨੂੰ ਲੈ ਕੇ, ਉਹ ਵੀ ਨਾਲ ਨੱਥੀ ਕੀਤੇ ਗਏ।
ਹੁਣ ਤਾਂ ਗਵਰਨਰ ਕਨਸਟੀਟਿਊਸ਼ਨ ਅਥਾਰਟੀ ਉਹ ਵੀ ਪੁੱਛ ਚੁੱਕਿਆ, ਰਾਜਸਥਾਨ ਦਾ ਗਵਰਨਰ ਪੰਜਾਬ ਦੇ ਨੂੰ ਚਿੱਠੀ ਲਿਖ ਚੁੱਕਿਆ, ਕਿਉਂਕਿ ਰਾਜਸਥਾਨ ਦੇ ਵੀ ਬਹੁਤ ਸਾਰੇ ਲੋਕ ਸਾਡੇ ਇੱਥੇ ਹੀ ਸ਼ਾਮਲ ਹੋਏ।
ਇੱਕ ਵੱਡਾ ਹਿੱਸਾ ਜਿਹੜਾ ਕੈਂਸਰ ਦੇ ਨਾਲ ਪੀੜਿਤ ਹੋ ਰਿਹਾ ਰਾਜਸਥਾਨ ਦੇ ਵਿੱਚ ਇਸੇ ਪਾਣੀ।
ਹੁਣ ਸੋਚੋ, ਇੰਨੀ ਦੂਰ ਜਾ ਕੇ ਵੀ ਉਹ ਪੀੜਤ ਨੇ ਤੇ ਜਿਹੜੇ ਇੱਥੋਂ ਵਾਲੇ ਨੇ, ਪੰਜਾਬ ਵਾਲੇ ਨੇ, ਉਹ ਕਿੰਨੇ ਪੀੜਤ ਹੋਣਗੇ? ਉਹਨਾਂ ਦਾ ਕੀ ਗੁਨਾਹ ਹੈ? ਉਹਨਾਂ ਨੂੰ ਕਿਉਂ ਕਰ ਰਹੇ ਹੋ ਐ? ਉਹਦੇ ਬਾਰੇ ਕੋਈ ਬੋਲੂਗਾ ਕਿ ਨਹੀਂ ਬੋਲੂਗਾ? ਸ਼ਰਮ ਆਉਣੀ ਚਾਹੀਦੀ। ਮੈਂ ਤਾਂ ਕਹੂੰਗਾ ਇਹਨਾਂ ਨੂੰ ਕਿ ਲੋਕ ਮਰ ਰਹੇ ਨੇ, ਏਦਾਂ ਦੇ ਐਮਐਲਏ ਤੇ ਕਾਮੇਡੀ ਕਰ ਰਹੇ ਨੇ। ਓਏ ਬੰਦਿਓ ਰੱਬ ਦਿਓ, ਜਿੱਥੇ ਹਰ ਰੋਜ਼ ਕੈਂਸਰ ਵੰਡਿਆ ਜਾ ਰਿਹਾ ਹੋਵੇ, ਕਾਲਾ ਪੀਲੀਆ, ਸਰੋਸਸ, ਕਿੰਨੀਆਂ ਬਿਮਾਰੀਆਂ ਔਰ ਲੋਕ ਤੜਪ ਤੜਪ ਕੇ ਮਰ ਰਹੇ ਹੋਣ, ਤੁਸੀਂ ਉੱਥੇ ਮਜ਼ਾਕ ਕਰ ਰਹੇ ਹੋ। ਅਸੈਂਬਲੀ 'ਚ ਬੋਲੋ ਜਾ ਕੇ, ਦੇ ਦਿਓ ਅਸਤੀਫਾ। ਕਾਹਦੇ ਵਾਸਤੇ ਇਹਨਾਂ ਨੂੰ ਜੇਬਾਂ 'ਚ ਪਾਇਆ ਹੋਇਆ? ਲੋਕਾਂ ਦੀ ਰਿਪਰੈਜ਼ੈਂਟੇਸ਼ਨ ਕਰਨੀ, ਜੇ ਉਹ ਹੀ ਨਹੀਂ ਕਰ ਸਕਦੇ ਤਾਂ ਲਾਹਨਤ ਹੈ ਤੁਹਾਡੇ ਤੇ। ਕਿਉਂ ਨਹੀਂ ਕਰ ਰਹੇ? ਮਜਬੂਰੀ ਦਾ ਦੱਸੋ ਜਾਂ ਸਾਨੂੰ ਦੱਸੋ ਅਸੀਂ ਕੀ ਗਲਤ ਕਰ ਰਹੇ ਹਾਂ। ਹੁਣ ਤਾਂ ਤੁਹਾਡਾ ਨਾਲ ਪੰਜਾਬ ਪੋਲਿਊਸ਼ਨ ਬੋਰਡ ਕਹਿ ਗਿਆ, ਨੈਸ਼ਨਲ ਪੋਲਿਊਸ਼ਨ ਬੋਰਡ ਕਹਿ ਰਿਹਾ, ਐਨਜੀਟੀ ਕਹਿ ਗਿਆ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਵੀ ਕਹਿਤਾ, ਸੁਪਰੀਮ ਕੋਰਟ ਨੇ ਵੀ ਇੱਕ ਹੱਦ ਤੱਕ ਕਹਿਤਾ, ਫਿਰ ਵੀ ਨਹੀਂ ਕਰ ਰਹੇ। ਪੰਜਾਬ ਦੇ ਲੋਕ ਤਰਾਹੀ ਤਰਾਹੀ ਕਰ ਰਹੇ ਨੇ। ਫੇਰ ਆਹਣੇ ਨਹੀਂ ਜੀ, ਇਹ ਤਾਂ ਐਂ ਹੀ ਕਹਿੰਦੇ ਨੇ, ਤਾਂ ਹੀ ਅਸੀਂ ਇਹ ਕੈਂਸਲ ਕੀਤਾ। ਅੱਜ ਤੱਕ ਤੁਹਾਡੇ ਸਾਹਮਣੇ ਵੀਡੀਓ ਆ ਜਾਊਗਾ, ਅੱਜ ਤਾਂ ਬੰਦ ਵੀ ਕਰ ਦੇਣਾ ਸੀ। ਕਿਉਂ ਕੀਤਾ? ਫੇਰ ਕਹਿਣਗੇ ਜੀ ਇਹ ਪਬਲਿਸਿਟੀ ਚਾਹੁੰਦੇ ਆ, ਅਸੀਂ ਤਾਂ ਆਰਡਰ ਕਰ ਚੁੱਕੇ ਆ। ਚੱਲ ਕਰੋ ਫਿਰ, ਕਰੋ ਬੰਦ ਫਿਰ।
ਹੁਣ ਤੁਹਾਡੇ
4 ਦਿਨ ਹੋ ਗਏ ਨਾ ਆਰਡਰ ਨੂੰ। ਜਾ ਕੇ ਉੱਥੇ ਵੇਖ ਲਓ, ਤਾਜਪੁਰ ਰੋਡ ਤੇ, ਉਹ ਜਾ ਕੇ ਵੇਖ ਲਓ ਫੋਕਲ ਪੁਆਇੰਟ ਵਾਲੇ ਤੇ ਹਜੇ ਵੀ ਚੱਲ ਰਿਹਾ। 9 ਕਰੋੜ ਲੀਟਰ ਹਰ ਰੋਜ਼ ਪੈ ਰਿਹਾ। ਕਿਉਂ ਪੈ ਰਿਹਾ?
ਔਰ ਅਸੀਂ ਇਕੱਲਾ ਉੱਥੋਂ ਤੱਕ ਸੀਮਤ ਨਹੀਂ ਰਹਿਣਾ, ਮੈਂ ਤੁਹਾਨੂੰ ਦੱਸ ਦਿਆਂ। ਅਸੀਂ ਇਹਦੀ ਇੱਕ ਲੋਕ ਲਹਿਰ ਬਣਾਉਣੀ ਚਾਹੁੰਦੇ ਹਾਂ, ਤਾਂ ਜੋ ਜਿੰਨੀਆਂ ਫੈਕਟਰੀਆਂ ਨੇ, ਜਿਵੇਂ ਜੀਰਾ ਫੈਕਟਰੀ ਨੇ ਕੀਤਾ ਸੀ, ਐਂ ਹੀ ਹੋਰ ਬਹੁਤ ਸਾਰੀਆਂ ਫੈਕਟਰੀਆਂ ਜੋ ਬੋਰ ਕਰਕੇ ਪਾਣੀ ਥੱਲੇ ਪਾ ਰਹੀਆਂ ਨੇ। ਐਂ ਹੀ ਬਹੁਤ ਸਾਰੀਆਂ ਸਾਡੀਆਂ ਜਿਵੇਂ ਹੰਸਲਾ ਨਦੀ ਹੈ, ਜਿਹੜੀ ਠੰਡੇ ਬੁਰਜ ਉਹਦੇ ਥੱਲੇ ਦੀ ਜਾਂਦੀ ਸੀ, ਉਹ ਵੀ ਨਾਲਾ ਬਣ ਗਈ ਹੈ। ਹਮੀਰਾ ਪਿੰਡ ਵਾਲੇ ਵਿਚਾਰੇ ਪਤਾ ਨਹੀਂ ਕਦੋਂ ਦੇ ਬੈਠੇ ਹੋਏ ਨੇ। ਕਪੂਰਥਲੇ ਇੱਕ ਫੈਕਟਰੀ ਹੈ, ਜਗਜੀਤ ਫੈਕਟਰੀ, ਐਂ ਹੀ ਹੋਰ ਬਰਨਾਲੇ ਫੈਕਟਰੀ ਹੈ, ਐਂ ਹੀ ਤਲਵੰਡੀ ਸਾਬੋ ਫੈਕਟਰੀ ਹੈ, ਜੋ ਥੱਲੇ ਪਾਣੀ ਨੂੰ ਬੋਰ ਕਰਕੇ ਪਾ ਰਹੇ ਨੇ। ਅਸੀਂ ਇੱਕ ਲਹਿਰ ਬਣਾ ਕੇ ਕਮ ਸੇ ਕਮ ਜਿਹਦੇ ਨਾਂ ਤੇ ਸਾਡਾ ਪੰਜਾਬ ਦਾ ਨਾਂ ਹੈ, ਜਿਹਦੇ ਕਰਕੇ ਸਾਡੀ ਪਹਿਚਾਣ ਹੈ ਪੰਜਾਬ ਦੇ ਪਾਣੀ ਕਰਕੇ, ਉਸ ਪਾਣੀ ਨੂੰ ਬਚਾ ਸਕੀਏ। ਉਹਦੇ ਲਈ ਜਿੰਨਾ ਚਿਰ ਲੋਕ ਨਹੀਂ ਉੱਠਣਗੇ, ਕੱਲਾ ਬੁੱਢਾ ਨਾਲਾ ਨਹੀਂ, ਔਰ ਸੰਘਿਆਂ ਵਾਲੀ ਵੀ ਹੈ, ਬੜੀਆਂ ਸਟ੍ਰੇਨਸ ਨੇ ਪੰਜਾਬ ਦੇ ਵਿੱਚ, ਉਹ ਸਾਰੀਆਂ ਸਹੀ ਕਰਨੀਆਂ। ਹਰ ਇਤਿਹਾਸਕ ਨਦੀ ਨੂੰ ਤੇ ਵੈਸੇ ਦਰਿਆ ਨੂੰ ਸ਼ੁੱਧ ਕਰਨਾ ਹੈ। ਜੋ ਫੈਕਟਰੀਆਂ ਥੱਲੇ ਪਾ ਰਹੀਆਂ, ਉਹਨੂੰ ਬੰਦ ਕਰਨਾ ਹੈ। ਇਹ ਤਾਂ ਹੀ ਕਰ ਪਾਵਾਂਗੇ ਜੇ ਲੋਕ ਲਹਿਰ ਬਣੂਗੀ।
ਜੀ, ਤੇ ਹੁਣ ਸਰ ਅਗਲੀ ਕਾਲ ਕੀ ਦਿੱਤੀ ਜਾ ਰਹੀ ਹੈ, ਕਦੋਂ ਦੀ?
3 ਦਸੰਬਰ ਤੱਕ ਜਿਹੜਾ ਇਹ ਖੁਦ ਆਰਡਰ ਪਾਸ ਕਰ ਚੁੱਕੇ ਨੇ, ਆ ਤਾਜਪੁਰ ਵਾਲਾ ਤੇ ਫੋਕਲ ਪੁਆਇੰਟ ਵਾਲਾ, ਇਹਨੂੰ ਬੰਦ ਕਰੋ ਔਰ ਬਾਕੀਆਂ ਨੂੰ ਰੋਕੋ। ਜੇ ਨਹੀਂ ਰੋਕੂਗੇ ਤਾਂ ਹੁਣ ਤਾਂ ਅਸੀਂ ਦੱਸ ਕੇ ਕਹਿ ਰਹੇ ਹਾਂ ਕਿ ਕੋਈ ਬੰਨ ਨਹੀਂ, ਅਸੀਂ ਉਹਨਾਂ ਦੋਨਾਂ ਪੁਆਇੰਟਾਂ ਨੂੰ ਜਿੱਥੋਂ 9 ਕਰੋੜ ਲੀਟਰ ਪਾਣੀ ਹਰ ਰੋਜ਼ ਪੈ ਰਿਹਾ, ਉਹਨੂੰ ਬੰਦ ਕਰ ਦਿਆਂਗੇ। ਆ ਜਾ ਕੇ ਜਮਾਲਪੁਰ ਜਾ ਕੇ ਇਹਨੂੰ ਪੰਜਾਬ ਦੇ ਲੋਕਾਂ ਨੂੰ ਨਾਲ ਲੈ ਕੇ ਇਹਨੂੰ ਬੰਦ ਕਰ ਦਿਆਂਗੇ। ਇਹ ਸਾਡੀ ਕਾਲ ਹੈ ਜੀ।
ਸੋ ਗੱਲਬਾਤ ਕੀਤੀ ਅਮਿਤੋਜ ਮਾਨ ਜੀ ਦੇ ਨਾਲ, ਜਿਨ੍ਹਾਂ ਦਾ ਕਹਿਣਾ ਹੈ ਕਿ ਅਸੀਂ ਬੰਦ ਕਰਨ ਗਏ ਸੀ, ਲੇਕਿਨ ਅਸੀਂ ਇਸ ਕਰਕੇ ਤਾਜਪੁਰ ਰੋਡ ਵਾਲੀ ਸਾਈਡ ਬੰਦ ਕਰਨ ਨਹੀਂ ਗਏ ਫੈਕਟਰੀਆਂ, ਜਿੱਧਰੋਂ ਪਾਣੀ ਨਿਕਲ ਕੇ ਪੈ ਰਿਹਾ ਵਾ, ਤੇ ਉਧਰੋਂ ਕਿਉਂਕਿ ਸਰਕਾਰ ਵੱਲੋਂ ਕਹਿ ਦਿੱਤਾ ਗਿਆ ਇਹਨਾਂ ਨੂੰ ਬੰਦ ਕਰਨ ਦੇ ਹੁਕਮ ਆ ਗਏ ਨੇ, ਤੇ ਜੇਕਰ ਉਹਨਾਂ ਦਾ ਕਹਿਣਾ ਹੈ ਕਿ ਇਹ ਬੰਦ ਨਹੀਂ ਕੀਤਾ ਜਾਂਦਾ ਤਾਂ ਦਸੰਬਰ ਦੇ ਵਿੱਚ 3 ਦਸੰਬਰ ਨੂੰ ਖੁਦ ਪੰਜਾਬ ਦੇ ਲੋਕਾਂ ਨੂੰ ਲਿਜਾ ਕੇ ਇਹ ਜਿੱਥੋਂ 9 ਕਰੋੜ ਲੀਟਰ ਪਾਣੀ ਹੈ ਜਿਹੜਾ ਕਿ ਉਹ ਗੰਦੇ ਨਾਲੇ ਦੇ ਵਿੱਚ ਪੈ ਰਿਹਾ ਵਾ, ਉਸ ਨੂੰ ਬੰਦ ਕਰ ਦੇਣਗੇ।